ਹੁਣ ਦੇਖੋ, ਡੇਢ ਦੋ ਮਹੀਨੇ ਨੂੰ ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਹੈ।
ਬਿਲਕੁਲ ਬਿਲਕੁਲ
ਕਸ਼ਮੀਰ ਮਤਲਬ ਟੌਪ ਜਿਹੜਾ ਡੈਸਟੀਨੇਸ਼ਨ ਹੈਗਾ, ਜਿੱਥੇ ਲੋਕਾਂ ਦੀ ਪਸੰਦ ਹੈ ਉੱਥੇ ਜਾਣਾ ਤੇ ਉੱਥੇ ਸਪੈਂਡ ਕਰਨਾ। ਜਿਹੜੀ ਘਟਨਾ ਹੋਈ ਹੈ, ਜਿਹਨੇ ਸਾਰੇ ਇੰਡੀਆ ਨੂੰ ਕੀ, ਸਾਰੇ ਵਰਲਡ ਨੂੰ ਹਿਲਾ ਕੇ ਰੱਖ ਦਿੱਤਾ ਹੈ।
ਬਿਲਕੁਲ। ਹੂੰ
ਅਸੀਂ ਆਪਣੇ ਸਾਰੇ ਕਲਾਇੰਟਾਂ ਨੂੰ ਕਿਹਾ ਕਿ ਤੁਸੀਂ ਜਿਹੜਾ ਹੈਗਾ don't worry, ਇਹ ਸਾਰਾ ਜਿਹੜਾ ਹੈਗਾ ਵਾ ਜਿਹੜਾ ਚੀਜ਼ ਹੋਈ ਹੈ, ਇਹਦੇ ਨਾਲ ਅਸੀਂ ਤੁਹਾਡੇ ਨਾਲ ਖੜ ਕੇ ਖੜੇ ਹਾਂ।
ਹੂੰ
ਹੁਣ ਦੇਖੋ, ਡੇਢ ਦੋ ਮਹੀਨੇ ਨੂੰ ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਹੈ।
ਬਿਲਕੁਲ ਬਿਲਕੁਲ। ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਆਤੰਕੀ ਹਮਲੇ ਤੋਂ ਬਾਅਦ ਜਿੱਥੇ ਪੂਰੀ ਦੁਨੀਆ ਦੇ ਵਿੱਚ ਸਹਿਮ ਦਾ ਮਾਹੌਲ ਹੈ, ਉੱਥੇ ਹੀ ਦੂਜੇ ਪਾਸੇ ਦੇਖਿਆ ਜਾਵੇ ਤਾਂ ਇਸ ਦੇ ਨਾਲ ਵਪਾਰ ਨੂੰ ਵੀ ਬਹੁਤ ਸਾਰਾ ਨੁਕਸਾਨ ਹੋਇਆ ਹੈ। ਜੀ ਹਾਂ, ਟੂਰਿਜ਼ਮ ਇੰਡਸਟਰੀ ਦੇ ਵਿੱਚ ਵੀ ਬਹੁਤ ਸਾਰੀਆਂ ਪਰੇਸ਼ਾਨੀਆਂ ਆ ਰਹੀਆਂ ਨੇ। ਇਸ ਬਾਰੇ ਹੀ ਗੱਲਬਾਤ ਕਰਾਂਗੇ। ਮੇਰੇ ਨਾਲ ਟੂਰਿਜ਼ਮ ਐਕਸਪਰਟ ਅਸ਼ਵਨੀ ਗੁਪਤਾ ਸਰ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ Great Punjab TV ਤੇ।
Thank you, thank you.
Sir, ਕੀ ਕੀ ਨੁਕਸਾਨ ਜਿਹੜਾ ਹੈ ਵਪਾਰ ਦੇ ਵਿੱਚ ਆਇਆ ਹੈ ਇਸ ਆਤੰਕੀ ਹਮਲੇ ਨੂੰ ਲੈ ਕੇ?
ਦੇਖੋ, ਇਸ ਟਾਈਮ ਸਾਡਾ ਹੌਲੀਡੇ ਸੀਜ਼ਨ ਸ਼ੁਰੂ ਹੋ ਜਾਂਦਾ ਹੈ ਤੇ ਗਰਮੀ ਕਰਕੇ ਲੋਕ ਸਾਰੇ ਜਿਹੜੇ ਠੰਡੀ ਜਗ੍ਹਾ ਤੇ ਜਾਂਦੇ ਨੇ, ਤੇ ਕਸ਼ਮੀਰ ਜਿਹੜਾ ਹੈ, ਇੱਥੋਂ ਦੀ ਜਿਹੜੀ ਫਲਾਈਟਾਂ ਹੈ, ਸਾਰਾ ਪੈਂਤੀ ਮਿੰਟ 'ਚ ਆਦਮੀ ਕਸ਼ਮੀਰ ਪਹੁੰਚ ਜਾਂਦਾ ਤੇ ਈਜ਼ੀ ਟੂ ਗੋ ਹੈਗਾ।
ਹੂੰ ਹੂੰ
ਤੇ ਪਿੱਛੇ ਕੋਵਿਡ ਤੋਂ ਬਾਅਦ ਇਹ ਇੱਥੋਂ ਦੀ ਜਿਸ ਤਰ੍ਹਾਂ ਵਧਣਾ ਸ਼ੁਰੂ ਹੋਇਆ, ਅੱਜ ਦੀ ਤਰੀਕ ਵਿੱਚ ਕਸ਼ਮੀਰ ਮਤਲਬ ਟੌਪ ਜਿਹੜਾ ਡੈਸਟੀਨੇਸ਼ਨ ਹੈਗਾ, ਜਿੱਥੇ ਲੋਕਾਂ ਦੀ ਪਸੰਦ ਹੈ ਉੱਥੇ ਜਾਣਾ ਤੇ ਉੱਥੇ ਸਪੈਂਡ ਕਰਨਾ।
ਹੂੰ
ਤੇ ਉੱਥੋਂ ਦੇ ਹੋਟਲਾਂ ਦੇ ਰੇਟ ਵੀ ਇਸੇ ਕਰਕੇ ਡਬਲ ਹੋਏ ਪਏ ਨੇ। ਹਾਂਜੀ, ਹਰ ਚੀਜ਼ ਦਾ ਰੇਟ ਡਬਲ ਹੋਇਆ, ਪਰ ਈਵਨ ਲੋਕੀ ਮਾਈਂਡ ਨਹੀਂ ਕਰਦੇ, ਉੱਥੇ ਜਾ ਕੇ ਆਪਣਾ ਇੰਜੋਏ ਕਰਕੇ ਆਉਂਦੇ ਨੇ।
ਜੀ। ਹੂੰ ਸਰ, ਇਸ ਦੇ ਨਾਲ, ਹਮਲੇ ਦੇ ਨਾਲ ਜੋ ਜੋ ਲੋਕਾਂ ਨੇ ਬੁਕਿੰਗਸ ਕੀਤੀਆਂ ਹੋਈਆਂ ਸੀ, ਕਿਉਂਕਿ ਸਮਰ ਸੀਜ਼ਨ ਆ ਰਿਹਾ ਹੈ ਔਰ ਕਾਫੀ ਸਾਰੇ ਜਿਹੜੇ ਲੋਕ ਨੇ ਉੱਥੇ ਘੁੰਮਣ ਦੇ ਲਈ ਜਾਂਦੇ ਨੇ, ਉਹਨਾਂ ਤੇ ਕੀ ਅਸਰ ਜਿਹੜਾ ਹੈ ਪਿਆ ਹੈ? ਕਿਹੜੀਆਂ ਟਿਕਟਸ ਕੈਂਸਲ ਹੋ ਚੁੱਕੀਆਂ ਨੇ ਔਰ ਕਿੰਨੇ ਲੋਕ ਜਿਹੜੇ ਹਰ ਸਾਲ ਸ਼੍ਰੀਨਗਰ ਲਈ ਜਾਂਦੇ ਸੀ ਘੁੰਮਣ?
ਇਸ ਤਰ੍ਹਾਂ ਕਿ ਜਿਸ ਤਰ੍ਹਾਂ ਹੁਣ ਸ਼੍ਰੀਨਗਰ ਦੀ ਫਰੀਕੁਐਂਸੀ ਅੰਮ੍ਰਿਤਸਰ ਨਾਲ ਤੋਂ ਇਲਾਵਾ ਦਿੱਲੀ, ਬੰਬੇ, ਈਵਨ ਬੈਂਗਲੌਰ, ਉੱਥੋਂ ਦੀ ਫਲਾਈਟਾਂ ਵੀ ਕੀਤੀਆਂ ਜਿਹੜੀਆਂ ਇੱਥੇ ਆਉਂਦੀਆਂ।
ਹੂੰ
ਤੇ ਟੂਰਿਸਟ ਦਾ ਫਲੋ ਜਿਹੜਾ ਮਾਰਚ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਮਾਰਚ ਵਿੱਚ ਇੱਥੇ ਟੂਲਿਪ ਸ਼ੋਅ ਚੱਲਦਾ, ਜਿਹੜਾ ਮਤਲਬ ਵਰਲਡ ਦੇ ਮੰਨਿਆ ਧੰਨਿਆ, ਇੱਥੋਂ ਸਾਰਾ ਟੂਲਿਪ ਬਾਹਰ ਐਕਸਪੋਰਟ ਹੋ ਕੇ ਜਾਂਦਾ ਵਾ।
ਹੂੰ ਹੂੰ
ਹਾਂਜੀ, ਤੇ ਉਹ ਹੁਣ ਹਜੇ ਜੇ ਚੱਲਦਾ ਪਿਆ, ਤੇ ਇਸ ਕਰਕੇ ਲੋਕੀ ਬੰਬੇ ਤੋਂ, ਇੱਧਰ ਉਹਦੀ ਬੈਂਗਲੌਰ ਤੋਂ, ਹੈਦਰਾਬਾਦ ਤੋਂ, ਈਵਨ ਲਖਨਊ ਤੋਂ ਉਹ ਸਾਰੇ ਕਲਾਇੰਟ ਇੱਧਰ ਆ ਰਹੇ ਨੇ।
ਹੂੰ
ਤੇ ਹੁਣ ਜਦੋਂ ਇਹ ਕੱਲ੍ਹ ਐਡੀ ਦਰਦਨਾਕ, ਐਡੀ ਖੌਫਨਾਕ ਜਿਹੜੀ ਘਟਨਾ ਹੋਈ ਹੈ, ਜਿਹਨੇ ਸਾਰੇ ਇੰਡੀਆ ਨੂੰ ਕੀ, ਸਾਰੇ ਵਰਲਡ ਨੂੰ ਹਿਲਾ ਕੇ ਰੱਖ ਦਿੱਤਾ ਹੈ।
ਬਿਲਕੁਲ।
ਈਵਨ ਮਿਸਟਰ ਟਰੰਪ ਤੇ ਮਿਸਟਰ ਪੁਤਿਨ ਨੇ ਵੀ ਮੋਦੀ ਸਾਹਿਬ ਨੂੰ ਆਪਣਾ ਜਿਹੜਾ ਹੈਗਾ ਇਸ ਬਾਰੇ 'ਚ ਕਿਹਾ ਕਿ ਸੀ we are with you.
Yes.
ਤੇ ਇਸ ਖੁੱਲ੍ਹੇ ਆਮ ਉਹਨਾਂ ਨੇ ਜਿਸ ਹਿਸਾਬ ਨਾਲ ਕੀਤਾ ਹੈ, ਚੁਣ ਚੁਣ ਕੇ ਆਦਮੀਆਂ ਨੂੰ ਮਾਰਿਆ, ਇਹ ਬਹੁਤ ਵੱਡੀ ਮਾੜੀ ਗੱਲ ਹੋਈ ਹੈ।
ਹੂੰ ਹੂੰ
ਇਹਦੇ ਚੱਕਰ ਦੇ ਨਾਲ ਸਾਡੇ ਕਾਫੀ ਪੈਕੇਜ ਜਿਹੜੇ ਪਾਈਪਲਾਈਨ 'ਚ ਹੈਗੇ ਸੀ, ਉਹ ਸਾਰੇ ਸਾਰੇ ਕੈਂਸਲ ਹੋ ਗਏ ਆ।
ਹੂੰ
ਤੇ ਅਸੀਂ ਏਅਰਲਾਈਨਾਂ ਨੂੰ ਰਿਕੁਐਸਟ ਕੀਤੀ ਤੇ ਏਅਰਲਾਈਨਾਂ ਸਾਰੀਆਂ, ਇੰਡੀਗੋ, ਏਅਰ ਇੰਡੀਆ, ਉਹਨਾਂ ਨੇ ਸਾਰਿਆਂ ਨੇ ਭੇਜ ਦਿੱਤਾ ਨੋਟੀਫਿਕੇਸ਼ਨ ਕਿ ਤੀਹ ਤਰੀਕ ਤੱਕ ਟਿਕਟਾਂ ਸਾਰੇ ਆਪਣੀ ਕੈਂਸਲ ਕਰਾ ਸਕਦੇ ਨੇ ਤੇ ਉਹਨਾਂ ਨੂੰ ਫੁੱਲ ਰਿਫੰਡ ਮਿਲੇਗਾ, ਤੇ ਭਾਵੇਂ ਟਿਕਟਾਂ ਨੋਨ ਰਿਫੰਡੇਬਲ, ਫੁੱਲ ਰਿਫੰਡ ਉਹਨਾਂ ਨੂੰ ਮਿਲੇਗਾ, ਤੇ ਅਗਲੀ ਅਜੇ ਗਾਈਡਲਾਈਨ ਉਹਨਾਂ ਨੂੰ ਬਾਅਦ ਚ ਆਏਗੀ।
ਹੂੰ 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 ਹੂੰ
ਤੇ ਹੋਟਲ ਵਾਲਿਆਂ ਨੂੰ ਵੀ ਅਸੀਂ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਜਿਹੜੇ ਪਲੀਜ਼ ਉਹ ਜਿਹੜੀਆਂ ਬੁਕਿੰਗਾਂ ਹੋਈਆਂ, ਉਹਨਾਂ ਦੇ ਤੁਸੀਂ ਪੈਸਾ ਕੋਈ ਨਾ ਕੱਟੋ ਤੇ ਸਾਨੂੰ ਰਿਲੀਜ਼ ਕਰ ਦਿੱਤੇ ਜਾਣ ਪੇਮੈਂਟਾਂ।
ਹੂੰ ਡਵ ਟਰੈਵਲਸ ਦੇ ਵੱਲੋਂ ਵੀ ਬੁਕਿੰਗਸ ਹੋਈਆਂ ਹੋਣਗੀਆਂ ਬਹੁਤ ਸਾਰੀਆਂ, ਕਿ ਉਹ ਕੈਂਸਲ ਕਰਕੇ ਰਿਫੰਡ ਜਿਹੜਾ ਹੈ ਉਹਨਾਂ ਨੂੰ ਦੇ ਦਿੱਤਾ ਗਿਆ?
ਹਾਂਜੀ ਹਾਂਜੀ ਦੇਖੋ, ਇਹ ਹੁਣ ਤਾਜੀ ਤਾਜੀ ਕੱਲ੍ਹ ਹੋਈ ਘਟਨਾ, ਅੱਜ ਸਵੇਰ ਦੇ ਕਾਫੀ ਸਾਨੂੰ ਫੋਨ ਆ ਰਹੇ ਨੇ।
ਹੂੰ
ਅਸੀਂ ਆਪਣੇ ਸਾਰੇ ਕਲਾਇੰਟਾਂ ਨੂੰ ਕਿਹਾ ਕਿ ਤੁਸੀਂ ਜਿਹੜਾ ਹੈਗਾ don't worry, ਇਹ ਸਾਰਾ ਜਿਹੜਾ ਹੈਗਾ ਵਾ ਜਿਹੜਾ ਚੀਜ਼ ਹੋਈ ਹੈ, ਇਹਦੇ ਨਾਲ ਅਸੀਂ ਤੁਹਾਡੇ ਨਾਲ ਖੜ੍ਹ ਕੇ ਖੜ੍ਹੇ ਹਾਂ, ਠੀਕ ਹੈ ਨੀ।
ਹੂੰ ਹੂੰ
ਏਅਰਲਾਈਨ ਦੇ ਰਿਫੰਡ ਆ ਰਹੇ ਨੇ ਤੇ ਬਾਕੀ ਹੋਟਲ ਵਾਲਿਆਂ ਨੂੰ ਵੀ ਰਿਕੁਐਸਟ ਕਰ ਦਿੱਤੀ ਹੈ ਕਿ ਸਾਡੇ ਪੈਸੇ ਰਿਫੰਡ ਕੀਤੇ ਜਾਣ।
ਹੂੰ ਹੂੰ ਤੇ ਸਰ, ਇਹਦੇ ਨਾਲ ਵਪਾਰ ਦੇ ਵਿੱਚ ਕੀ ਅਸਰ ਪਏਗਾ? ਹੁਣ ਆਉਣ ਵਾਲੇ ਕਿੰਨੇ ਸਮੇਂ ਤੱਕ ਜਿਹੜਾ ਵਪਾਰ ਹੈ ਉਹ ਲਗਭਗ ਮੈਨੂੰ ਲੱਗਦਾ ਕਿ ਬੰਦ ਹੀ ਰਹੇਗਾ।
ਦੇਖੋ, ਲਾਸਟ ਟਾਈਮ ਜਿਸ ਨੂੰ ਪੁਲਵਾਮਾ ਕਾਰਡ ਹੋਇਆ, ਹਾਂਜੀ, ਉਸ ਤੋਂ ਬਾਅਦ ਵੀ ਇਹ ਸਾਰੀ ਤੁਸੀਂ ਸਮਝੋ ਟੂਰਿਜ਼ਮ ਖਤਮ ਹੀ ਹੋ ਗਿਆ।
ਹੂੰ ਹੂੰ
ਉਸ ਤੋਂ ਬਾਅਦ ਫਿਰ ਥੋੜ੍ਹਾ ਤਿੰਨ ਸੌ ਛਪੰਨ ਲਾਈ ਹੈ ਤੇ ਹੌਲੀ ਹੌਲੀ ਵਧਾ ਵਧਾ ਲੋਕਾਂ ਦਾ ਵਿਸ਼ਵਾਸ ਬਣ ਗਿਆ ਕਿ ਚਲੋ ਅਸੀਂ ਕਸ਼ਮੀਰ ਜਾਈਏ, ਆ ਹੁਣ ਸੇਫ ਹੈ।
ਹੂੰ
ਹੁਣ ਦੇਖੋ, ਡੇਢ ਦੋ ਮਹੀਨੇ ਨੂੰ ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਹੈ ਤੇ ਇਹ ਜਿਹੜਾ ਕੰਮ ਹੋਇਆ, ਇਹਦੇ ਨਾਲ ਤਾਂ ਬਹੁਤ ਜ਼ਿਆਦਾ ਫਰਕ ਪੈ ਜਾਂਦਾ।
ਬਿਲਕੁਲ ਬਿਲਕੁਲ।
ਹੁਣ ਜਿਹੜੇ ਕਸ਼ਮੀਰ ਦੇ ਵਪਾਰੀ ਨੇ, ਜੰਮੂ ਕਸ਼ਮੀਰ ਵਾਲੇ, ਉਹ ਜਿੰਨਾ ਸਮਾਨ ਇੱਧਰੋਂ ਅੰਮ੍ਰਿਤਸਰ ਦੀ ਮੰਡੀਆਂ ਤੋਂ, ਦਿੱਲੀ ਦੀ ਮੰਡੀਆਂ ਤੋਂ ਜਾ ਰਿਹਾ ਸੀ, ਉਹ ਸਾਰਾ ਮਾਲ ਜਿੰਨਾ ਵੀ ਖਾਣ ਪੀਣ ਦਾ ਸੀ, ਉਹ ਸਾਰਾ ਟੂਰਿਜ਼ਮ ਟੂਰਿਸਟਾਂ ਨੇ ਆ ਕੇ ਖਾਣਾ ਪੀਣਾ ਸੀ।
ਹੂੰ ਬਿਲਕੁਲ।
ਜਦੋਂ ਉਹ ਹੀ ਨਹੀਂ ਉੱਥੇ ਹੋਏ ਤੇ ਉਹਨਾਂ ਦਾ ਕੀ ਉੱਥੇ ਨਾ, ਇਸ ਕਰਕੇ ਉਹ ਦੂਜੇ ਵਿਆ- ਵਪਾਰ ਨੂੰ ਵੀ ਬੜਾ ਵੱਡਾ ਧੱਕਾ ਲੱਗਿਆ ਵਾ।
ਹੂੰ
ਤੇ ਉੱਥੇ ਜਿਹੜੇ ਕਸ਼ਮੀਰੀ ਬੜੇ ਸੌ- ਸੌਖੇ ਪੈਸੇ ਕਮਾ ਰਹੇ ਸੀ, ਬੜਾ ਵਧੀਆ ਉਹਨਾਂ ਦਾ ਚੱਲ ਰਿਹਾ ਸੀ, ਉਹ ਵੀ ਹੁਣ ਜਿਹੜਾ ਖਤਮ ਹੋਏ ਨਾ ਤੇ ਇਹਨੂੰ ਕਾਫੀ ਟਾਈਮ ਲੱਗੇਗਾ ਠੀਕ ਹੋਣ ਤੇ, ਜਦ ਤੱਕ ਕਿ ਇਹ ਇਹਦੇ 'ਤੇ ਕੋਈ ਨਾ ਕੋਈ ਕਾਰਵਾਈ, ਬੈਕ ਕਾਰਵਾਈ ਨਾ ਹੋਈ, ਠੀਕ ਹੈ ਨੀ।
ਹੂੰ
ਲੋਕੀ ਸਾਰੇ ਚਾਹੁੰਦੇ ਨੇ, ਸਾਰਾ ਹਿੰਦੁਸਤਾਨ, ਸਾਰੀ ਟਰੈਵਲ ਇੰਡਸਟਰੀ ਸਾਰੀ ਨਾਲ ਹੋ ਗਈ ਹੈ ਕਿ ਅਸੀਂ ਜਿਹੜਾ ਕਸ਼ਮੀਰ ਨੂੰ ਇੰਨਾ ਪ੍ਰਮੋਟ ਕਰਦੇ ਹਾਂ, we should stop it immediately.
ਹੂੰ
ਕੋਈ ਬੰਦਾ ਨਹੀਂ ਕਸ਼ਮੀਰ ਭੇਜੇਗਾ, ਠੀਕ ਹੈ।
ਹੂੰ
ਤੇ ਆਪਣੇ ਇਹ ਇਹ ਜਿਹੜੇ ਬੰਦੇ ਹੈਗੇ ਨੇ, ਇਹਨਾਂ ਦਾ ਦਿਮਾਗ ਥੋੜ੍ਹਾ ਟਿਕਾਣੇ 'ਤੇ ਆਵੇ, ਹਾਂਜੀ। ਇਹਨਾਂ ਨੂੰ ਜਿਹੜੇ ਪੈਸੇ ਮਿਲ ਰਹੇ ਨੇ, ਕਮਾਈ ਕਰ ਰਹੇ ਨੇ, ਹਾਂਜੀ, ਤੇ ਇਸ ਤਰ੍ਹਾਂ ਦੀ ਹਰਕਤਾਂ ਕਰਕੇ ਤੇ ਇਹ ਇਹ ਵੀ ਨਹੀਂ ਖੁਸ਼ ਰਹਿ ਸਕਦੇ।
ਜੀ ਬਿਲਕੁਲ, ਕਿਉਂਕਿ ਬਹੁਤ ਸਾਰੇ ਬੇਕਸੂਰ ਲੋਕ ਸੀ ਜੋ ਤੇ ਆਮ ਉੱਥੇ ਆਪਣਾ ਕੁਆਲਿਟੀ ਟਾਈਮ ਸਪੈਂਡ ਕਰਨ ਗਏ ਸੀ, ਲੇਕਿਨ ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਉਹਨਾਂ ਦੇ ਨਾਲ ਇਸ ਤਰ੍ਹਾਂ ਹੋ ਜਾਵੇਗਾ ਔਰ ਬਹੁਤ ਸਾਰੇ ਲੋਕ ਜਿਹੜੇ ਇਸ ਤਰ੍ਹਾਂ ਹੀ ਮਾਰੇ ਗਏ ਨੇ। ਕੀ ਲੱਗਦਾ ਕਿ ਹੁਣ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਰਹਿ ਗਿਆ? ਹੁਣ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸਮਰ ਵਕੇਸ਼ਨਸ ਦੇ ਵਿੱਚ ਕਿਤੇ ਘੁੰਮਣ ਜਾਣਾ ਚਾਹੁੰਦੇ ਨੇ, ਕਸ਼ਮੀਰ ਨੂੰ ਛੱਡ ਕੇ ਹੋਰ ਕਿਹੜੀ ਕੰਟਰੀ ਜਾ ਸਕਦੇ ਜਿੱਥੇ ਉਹ ਸੇਫ ਮਹਿਸੂਸ ਕਰ ਸਕਣ?
ਦੇਖੋ ਜੀ, ਹੁਣ ਕਸ਼ਮੀਰ ਦਾ ਅਸੀਂ ਛੱਡ ਦਈਏ, ਬਾਕੀ ਸਾਡੇ ਜਿਹੜੀ ਇੰਟਰਨਲ ਹੈ, ਸ਼ਿਮਲੇ ਦੀ ਫਲਾਈਟ ਇੱਥੋਂ ਦੀ ਹੈਗੀ ਅੰਮ੍ਰਿਤਸਰ ਤੋਂ ਚਾਲੀ ਮਿੰਟ 'ਚ ਤੁਸੀਂ ਸ਼ਿਮਲਾ ਪਹੁੰਚ ਜਾਂਦੇ ਹੋ।
ਹੂੰ
ਅੰਮ੍ਰਿਤਸਰ ਤੋਂ ਮਨਾਲੀ ਵੀ ਫਲਾਈਟ ਹੈ, ਉੱਥੇ ਵੀ ਤੁਸੀਂ ਸ- ਜਾ ਸਕਦੇ ਹੋ। ਉਸ ਤੋਂ ਇਲਾਵਾ ਸਾਡੇ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਹੁਣ ਫਲਾਈਟਾਂ, ਦੋ ਫਲਾਈਟਾਂ ਡਾਇਰੈਕਟ ਜਿਹੜੀਆਂ ਥਾਈਲੈਂਡ ਦੀਆਂ ਜਾਂਦੀਆਂ, ਉਹਨਾਂ ਦਾ ਫੇਅਰ ਵੀ ਬੜਾ ਰੀਜ਼ਨੇਬਲ ਹੈਗਾ।
ਹੂੰ
ਹਾਂਜੀ, ਉਸ ਤੋਂ ਇਲਾਵਾ ਸਿੰਗਾਪੁਰ ਦੀ ਸਕੂਤ ਏਅਰਲਾਈਨ ਆਪਰੇਟ ਕਰ ਰਹੀ ਹੈ, ਮਲੇਸ਼ੀਆ ਦੀ ਮਲੇਸ਼ੀਆ ਏਅਰਲਾਈਨ ਹੈ, ਏਅਰ ਏਸ਼ੀਆ ਹੈ ਤੇ ਬਾਟਿਕ ਏਅਰ ਹੈ, ਤਿੰਨ ਏਅਰਲਾਈਨਾਂ ਹੈਗੀਆਂ ਤੇ ਉਹਨਾਂ ਦੇ ਪੈਕੇਜ ਵੀ ਇਸ ਟਾਈਮ ਬੜੇ ਸਸਤੇ ਹੈਗੇ ਨੇ ਤੇ ਲੋਕੀ ਜਾ ਸਕਦੇ ਨੇ, ਕਿਉਂਕਿ ਮਲੇਸ਼ੀਆ ਇਸ ਟਾਈਮ ਵੀਜ਼ਾ ਫ੍ਰੀ ਹੈ, ਥਾਈਲੈਂਡ ਵੀਜ਼ਾ ਫ੍ਰੀ ਹੈ ਤੇ ਆਰਾਮ ਨਾਲ ਤੋਂ ਜ- ਜੇ ਹੋਰ ਕੋਈ ਦੂਰ ਦਾ ਜਾਣਾ ਚਾਹੁੰਦਾ, ਬਾਲੀ ਵੀ ਜਾ ਸਕਦਾ।
ਹੂੰ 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 ਹੂੰ
ਬਾਲੀ ਵੀ ਸਕੂਤ ਏਅਰਲਾਈਨ ਤੇ ਦੂਸਰੀ ਏਅਰਲਾਈਨ ਆਪਰੇਟ ਕਰਨ ਦੀ, ਉੱਥੇ ਵੀਜ਼ੇ ਦੀ ਕੋਈ ਲੋੜ ਨਹੀਂ ਹੁੰਦੀ ਤੇ ਆਪਣਾ ਵੀਅਤਨਾਮ ਵੀ ਜਾ ਸਕਦੇ ਨੇ। ਤੇ ਮਤਲਬ ਡੈਸਟੀਨੇਸ਼ਨ ਇਹ ਵਾਲੇ ਜਿਹੜੇ ਹੈਗੇ ਨੇ, ਤੇ ਉੱਥੇ ਪਲਾਨ ਕਰ ਸਕਦੇ ਨੇ ਆਪਣੀ ਹੋਲੀਡੇ ਦਾ, ਕੋਈ ਚੱਕਰ ਨਹੀਂ ਹੈ।
ਹੂੰ ਹੂੰ ਤੇ ਤੁਸੀਂ ਆਪਣੇ ਕਲਾਇੰਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ, ਜੋ ਕਿ ਅ, ਹਮੇਸ਼ਾ ਹੀ ਕਲਾਇੰਟਸ ਨੂੰ ਹੁੰਦਾ ਹੈ ਕਿ ਅਸੀਂ ਜਿੰਨਾ ਕੋਲੋਂ ਵੀ ਆਪਣਾ ਟਿਕਟਸ ਬੁੱਕ ਕਰਵਾਏ, ਸਾਨੂੰ ਨਾਲ ਸੇਫ ਐਂਡ ਸ਼ੋਰ ਜਿਹੜੀ ਸੇਫਟੀ ਹੈ ਉਹ ਜਿਹੜੀ ਹੈ ਸ਼ੋਰ ਕਰਕੇ ਦੇਣ, ਔਰ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਸਾਡੇ ਕੋਲ ਜਿੰਨੇ ਵੀ ਕਲਾਇੰਟ ਆਉਂਦੇ ਨੇ, ਅੱਜ ਸਾਨੂੰ ਅ, ਪਰਮਾਤਮਾ ਦੀ ਕਿਰਪਾ ਨਾਲ ਪੱਚੀ ਸਾਲ ਹੋ ਗਏ ਨੇ ਅੱਜ, ਤੇ ਅਸੀਂ ਸਾਰੇ ਜਿਹਨੂੰ ਵੀ ਪੈਕੇਜ ਦਿੰਦੇ, ਹੋਲੀਡੇ ਪੈਕੇਜ ਕੋਈ ਪੈਕੇਜ ਹੈ, ਉਹਨੂੰ ਸੈਟਿਸਫੈਕਸ਼ਨ ਪਹਿਲਾਂ ਹੀ ਦਿੰਦੇ ਆ ਕਿ ਤੁਹਾਡੇ ਜਿਹੜੀ ਹੈ ਚੀਜ਼ ਸੇਫ ਹੈਗੀ ਹੈ, ਸਿਕਿਉਰ ਹੈਗੀ ਹੈ, ਕਿਉਂਕਿ ਸਾਨੂੰ ਨਹੀਂ ਕੋਈ ਫਾਇਦਾ ਕਿ ਅਸੀਂ ਤੁਹਾਨੂੰ ਕਿਸੇ ਗਲਤ ਥਾਂ ਤੇ ਭੇਜ ਕੇ ਤੇ ਤੇ ਤੋਂ ਨੁਕਸਾਨ ਉਠਾਓ।
ਹੂੰ ਹੂੰ ਬਿਲਕੁਲ। ਹੂੰ
ਅਸੀਂ ਤੁਹਾਨੂੰ ਉਹ ਵਾਲੀ ਥਾਂ ਤੇ ਭੇਜਦੇ ਤਾਂ ਕਿ ਤੁਸੀਂ ਮੁੜ ਆਓ ਸਾਡੇ ਕੋਲ ਤੇ ਨਾਲ ਦੋ ਬੰਦੇ ਹੋਰ ਲੈ ਕੇ ਆਓ ਕਿ ਤੁਸੀਂ ਸਾਡੀ ਸੇਵਾਵਾਂ ਲਓ।
ਹੂੰ
ਇਸ ਕਰਕੇ ਅਸੀਂ ਸਭ ਤੋਂ ਪਹਿਲਾਂ ਜਿਹੜਾ ਵੱਡਾ ਦਾ ਈਵਨ ਸਾਡੇ ਕੋਲ ਸਿੰਗਲ ਲੇਡੀਜ਼ ਵੀ ਜਿਹੜੀ ਆਉਂਦੀ ਨੇ, ਉਹਨਾਂ ਦੇ ਵੀ ਅਸੀਂ ਸ਼ੋਰ ਕਰਦੇ ਹਾਂ ਕਿ ਜੋ ਫੋਰਨ 'ਚ ਜਾ ਰਹੇ ਨੇ ਤੇ ਫੋਰਨ 'ਚ ਸਾਡੇ ਜਿਹੜੇ ਟੂਰ ਆਪਰੇਟਰ ਨੇ, ਉਹ ਭਾਵੇਂ ਲੇਡੀ ਜਾ ਰਹੀ, ਫੈਮਿਲੀ ਜਾ ਰਹੀ ਹੈ, ਉਹ ਉਹਨਾਂ ਦੇ ਬੋਡੀਗਾਰਡ ਨੇ ਉੱਥੇ, ਤੇ ਉਹਨਾਂ ਨੂੰ ਕੋਈ ਉੱਥੇ ਮੁਸ਼ਕਲ ਆਏ, ਕੁਛ ਆਏ, ਤੇ ਉਹ they are ready to face it.
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਅਸੀਂ WhatsApp group ਵੀ ਬਣਾਇਆ ਹੁੰਦਾ, ਜਿਹਦੇ 'ਚ ਅਸੀਂ ਉਹ ਸਾਡੇ ਜਿਹੜੇ ਕਲਾਇੰਟਸ ਪਲੱਸ ਜਿਹੜੇ ਸਾਡੇ ਉੱਥੋਂ ਦੇ ਹੈਗੇ ਨੇ ਆਪਰੇਟਰ, ਉਹ ਇਕੱਠੇ ਜੁੜੇ ਹੁੰਦੇ ਨੇ, ਤਾਂ ਕਿ ਜੇ ਇਨ ਕੇਸ ਕੋਈ ਛੋਟੀ ਜਿਹੀ ਵੀ ਕੋਈ ਪ੍ਰੋਬਲਮ ਆ ਜਾਏ, ਉਹਨੂੰ ਨਾਲੋਂ ਨਾਲ ਰਿਮੂਵ ਕਰ ਦਿੱਤਾ ਜਾਵੇ। ਤੇ ਇਸੇ ਕਰਕੇ ਅਸੀਂ ਸਾਡਾ ਜਿਹੜਾ ਬਿਜ਼ਨਸ ਦਾ ਮੇਨ ਟੌਪਿਕ ਰਿਹਾ ਕਿ ਉਹ ਪੈਸਾ ਕਮਾਉਣਾ ਨਹੀਂ ਹੈ, ਉਹ ਹੈਗਾ ਪੂਰੀ ਫੁੱਲ ਪ੍ਰੂਫ ਸਿਕਿਉਰਿਟੀ ਤੇ ਨਾਲ ਜਿਹੜਾ ਵਧੀਆ ਪੈਕੇਜ ਬਣਾ ਕੇ ਕਲਾਇੰਟ ਨੂੰ ਦੇਣਾ।
ਹੂੰ ਜੀ ਬਿਲਕੁਲ। ਸੋ ਬਹੁਤ ਬਹੁਤ thank you ਤੁਹਾਡਾ ਗੱਲਬਾਤ ਕਰਨ ਲਈ। ਸੋ ਇਹ ਸੀਗੇ ਸਾਡੇ ਨਾਲ ਟੂਰਿਜ਼ਮ ਐਕਸਪਰਟ ਅਸ਼ਵਨੀ ਗੁਪਤਾ ਸਰ, ਜਿਨ੍ਹਾਂ ਨੇ ਬੜਾ ਬਰੀਫ ਦੇ ਵਿੱਚ ਦੱਸਿਆ ਕਿ ਬੀਤੇ ਦਿਨੀ Pahalgam ਦੇ ਵਿੱਚ ਹੋਏ ਹਮਲੇ ਤੋਂ ਬਾਅਦ ਕੀ ਅਸਰ ਜਿਹੜਾ ਹੈ ਵਪਾਰੀਆਂ ਦੇ ਨਾਲ ਨਾਲ ਆਮ ਜਨਤਾ ਦੇ, ਜੋ ਕਿ ਤੇ ਹਮੇਸ਼ਾ ਹੀ ਘੁੰਮਣ ਫਿਰਨ ਦੇ ਸ਼ੌਕੀਨ ਰਹਿੰਦੇ ਨੇ ਔਰ ਘੁੰਮਣ ਫਿਰਨ ਜਾਣਾ ਚਾਹੁੰਦੇ, ਉਹਨਾਂ ਤੇ ਕੀ ਅਸਰ ਪਏਗਾ ਔਰ ਕਿਹੜੀਆਂ-ਕਿਹੜੀਆਂ ਕੰਟਰੀਜ਼ ਜੰਮੂ ਕਸ਼ਮੀਰ ਤੋਂ ਇਲਾਵਾ ਹੋਰ ਕਿਹੜੀਆਂ ਜ- ਜਗ੍ਹਾ ਦੇ ਜ- ਅ, ਵਿੱਚ ਉਹ ਘੁੰਮਣ ਜਾ ਸਕਦੇ ਨੇ ਔਰ ਜਿੱਥੇ ਉਹਨਾਂ ਨੂੰ ਪੂਰੀ ਸੇਫਟੀ ਜਿਹੜੀ ਹੈ ਉਹ ਪ੍ਰੋਵਾਈਡ ਕੀਤੀ ਜਾਵੇਗੀ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, Amritsar.